ਜਿਮਨੀ ਚੋਣ ਤਰਨਤਾਰਨ ਸਾਹਿਬ ਦੇ ਚੋਣ ਪ੍ਰਚਾਰ ਸਮੇਂ ਰਾਜੇ ਵੜਿੰਗ ਵੱਲੋਂ ਕੀਤੀਆਂ ਕੁਝ ਟਿੱਪਣੀਆਂ ਦੇ ਜਵਾਬ ਵਿੱਚ ਤਰਨਤਾਰਨ ਸਾਹਿਬ ਦੇ ਕੌਂਸਲਰ ਦੀ ਇੱਕ ਗੱਲਬਾਤ ਸੁਣੋ, ਫਿਰ ਅੱਗੇ ਗੱਲ ਕਰਦੇ ਹਾਂ।
ਨਾਲ ਸਾਡੇ ਸ਼ਹਿਰ ਨੂੰ ਸਾਡਾ ਭਾਈਚਾਰਕ ਸਾਂਝ ਜਿਹੜੀ ਸਾਡੇ ਸ਼ਹਿਰ ਦੀ ਬਣੀ ਰਹਿਣ ਦੇਣ।
ਤਰਨਤਾਰਨ ਸਾਹਿਬ ਦੀ ਜਿਮਨੀ ਚੋਣ 'ਚ ਚੋਣ ਪ੍ਰਚਾਰ ਕਰਨ ਆਏ ਇੰਦਰਾ ਡਾਇਨ ਦੇ ਪੁੱਤ, ਜਿਹੜਾ ਟੀ-ਸ਼ਰਟ ਪਾਉਂਦਾ ਸੀ "ਮਾਂ ਤੁਝੇ ਸਲਾਮ" ਤੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਭੁੱਕਦਾ ਸੀ ਰਾਜਾ ਵੜਿੰਗ, ਜਿਹੜਾ ਹੁਣ ਕਾਂਗਰਸ ਦਾ ਪ੍ਰਧਾਨ ਆ, ਉਹਨੇ ਤੇ ਤਰਨਤਾਰਨ ਸਾਹਿਬ ਚੋਣ ਪ੍ਰਚਾਰ 'ਚ ਬਹੁਤ ਬੇਹੂਦਾ ਤੇ ਦੁਖਦਾਇਕ ਟਿੱਪਣੀਆਂ ਕੀਤੀਆਂ ਸਨ, ਜਿਨ੍ਹਾਂ ਦੇ ਜਵਾਬ ਵਿੱਚ ਕੌਂਸਲਰ ਸਾਹਿਬਾਨ ਦੀ ਤੁਸੀਂ ਗੱਲਬਾਤ ਸੁਣ ਹੀ ਲਈ ਆ। ਕਾਂਗਰਸ ਦੀ ਸਿਆਸਤ ਮੁੱਢ ਤੋਂ ਹੀ ਪੰਜਾਬ ਵਿੱਚ ਭੜਥੂ ਪਾ ਕੇ ਰੱਖਣ ਦੀ, ਭਾਈਚਾਰਾ ਤੋੜਨ ਦੀ ਤੇ ਲੋਕਾਂ ਨੂੰ ਆਪਸ ਵਿੱਚ ਲੜਾਉਣ ਦੀ ਰਹੀ ਆ। ਜੱਗ ਜਾਣਦਾ ਆ, ਕਾਂਗਰਸ ਨੇ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਨੂੰ, ਖੇਤਰੀ ਪਾਰਟੀ ਨੂੰ ਢਾਹ ਲਾਉਣ ਦੇ ਵਾਸਤੇ ਜੋ ਵਹਿਸ਼ੀ ਰਾਜਨੀਤਿਕ ਚਾਲਾਂ ਚੱਲੀਆਂ ਨੇ, ਜੋ ਕਰੂਰ ਰਾਜਨੀਤੀ ਕੀਤੀ ਆ, ਉਸ ਦਾ ਖਾਮਿਆਜ਼ਾ ਪੰਜਾਬ ਦੀ ਸਿੱਖ ਨੌਜਵਾਨੀ ਨੇ ਬਹੁਤ ਮਹਿੰਗਾ ਮੁੱਲ ਤਾਰ ਕੇ ਭੁਗਤਿਆ ਆ ਤੇ ਸੁੱਕਾ ਤੋਂ ਦੇਸ਼ ਵੀ ਨਹੀਂ ਰਿਹਾ। ਬਹੁਤ ਮਹਿੰਗਾ ਮੁੱਲ ਤਾਰਿਆ ਦੇਸ਼ ਨੇ ਵੀ। ਕਾਂਗਰਸ ਸ਼ੁਰੂ ਤੋਂ ਹੀ ਭਾਈਚਾਰਕ ਸਾਂਝ ਤੋੜ ਕੇ ਤੇ ਹਿੰਦੂ ਭਾਈਚਾਰੇ ਨੂੰ ਡਰਾ ਕੇ ਵੋਟਾਂ ਲੈਣ ਦੀ ਕੋਸ਼ਿਸ਼, ਇਕੱਲੇ ਪੰਜਾਬ 'ਚ ਨਹੀਂ, ਇਸ ਡਰ ਦੇ ਨੂੰ ਫੈਲਾ ਕੇ ਸਾਰੇ ਦੇਸ਼ 'ਚ ਵੋਟਾਂ ਲੈਣ ਦੀ ਇਹ ਰਾਜਨੀਤੀ ਸ਼ੁਰੂ ਤੋਂ ਹੀ ਕਰਦੀ ਆਈ ਆ। ਉਹੀ ਰਾਜਾ ਵੜਿੰਗ ਹੁਣ ਕਰ ਰਿਹਾ ਆ, ਤਰਨਤਾਰਨ ਸਾਹਿਬ ਦੇ ਲੋਕਾਂ ਨੂੰ ਡਰਾ ਧਮਕਾ ਰਿਹਾ ਆ। ਇਹਨੂੰ ਜਵਾਬ ਤਾਂ ਵੈਸੇ ਤਰਨਤਾਰਨ ਸਾਹਿਬ ਦੇ ਕੌਂਸਲਰ ਨੇ, ਜੋ ਕਿ ਸਾਰੇ ਸ਼ਹਿਰ ਦੇ ਚੁਣੇ ਹੋਏ ਨੁਮਾਇੰਦੇ ਹੁੰਦੇ ਨੇ, ਉਹਨਾਂ ਦੇ ਹੀ ਦਿੱਤਾ। ਵੈਸੇ ਵੀ ਰਾਜਾ ਵੜਿੰਗ ਸਿਆਂ, ਲੱਖ ਕੋਸ਼ਿਸ਼ਾਂ ਕਰ ਲਾ, ਜਦ ਤੱਕ ਭਾਈਚਾਰਕ ਸਾਂਝ ਦੀ ਸਿਆਸਤ ਕਰਨ ਵਾਲਾ ਸ਼੍ਰੋਮਣੀ ਅਕਾਲੀ ਦਲ ਜਿੰਦਾ ਆ, ਭਾਈਚਾਰਕ ਸਾਂਝ ਨੂੰ ਕਦੇ ਤਰੇੜ ਨਹੀਂ ਆਉਣ ਦਿੱਤੀ ਜਾਊਗੀ।